PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਵਰਲਡ ਚੈਂਪੀਅਨ 2024 ਗੋਲਡ ਮੈਡਲ ਵਿਜੇਤਾ ਰਾਹੁਲ ਸ਼ਰਮਾ ਵਾਸੀ ਗੁਰਦਾਸਪੁਰ ਦਾ ਧਾਰੀਵਾਲ ਵਿਖੇ ਹੋਇਆ ਨਿੱਘਾ ਸਵਾਗਤ। ਵਰਲਡ ਚੈਂਪੀਅਨ 2024 ਦੌਰਾਨ ਪਾਵਰ ਵੇਟ ਲਿਫਟਿੰਗ ਗੇਮ 'ਚ ਆਪਣੀ ਗੇਮ ਦਾ ਸ਼ਾਨਦਾਰ ਪ੍ਰਦਰਸ਼ਨ ਕਰਕੇ ਰਾਹੁਲ ਸ਼ਰਮਾ ਨੇ ਗੋਲਡ ਮੈਡਲ ਜਿੱਤ ਕੇ ਭਾਰਤ, ਪੰਜਾਬ ਅਤੇ ਜ਼ਿਲ੍ਹੇ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ। ਅੱਜ ਗੋਲਡ ਮੈਡਲ ਵਿਜੇਤਾ ਰਾਹੁਲ ਸ਼ਰਮਾ ਦਾ ਧਾਰੀਵਾਲ ਵਿਖੇ ਪਹੁੰਚਣ ਤੇ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਸਮੇਤ ਕੌਂਸਲਰਾਂ ਅਤੇ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਅਤੇ ਖੇਡ ਪ੍ਰੇਮੀਆਂ ਵੱਲੋਂ ਹਾਰ ਪਾ ਕੇ ਸ਼ਾਨਦਾਰ ਸਵਾਗਤ ਕੀਤਾ ਅਤੇ ਲੱਡੂ ਵੰਡ ਕੇ ਖੁਸ਼ੀ ਮਨਾਈ। ਪ੍ਰਧਾਨ ਅਸ਼ਵਨੀ ਦੁੱਗਲ ਨੇ ਕਿਹਾ ਕਿ ਵਿਦੇਸ਼ਾਂ ਦੀ ਧਰਤੀ ਤੇ ਵੇਟ ਲਿਫਟਿੰਗ ਗੇਮ ਵਿੱਚ ਗੋਲਡ ਮੈਡਲ ਜਿੱਤ ਕੇ ਤਿਰੰਗੇ ਦੀ ਸ਼ਾਨ ਵਧਾਈ ਹੈ ਅਤੇ ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ ਹੈ। ਗੋਲਡ ਮੈਡਲ ਵਿਜੇਤਾ ਰਾਹੁਲ ਸ਼ਰਮਾ ਨੇ ਪ੍ਰਧਾਨ ਅਸ਼ਵਨੀ ਦੁੱਗਲ ਸਮੇਤ ਸਵਾਗਤ ਕਰਨ ਵਾਲੀਆਂ ਪਹੁੰਚੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਜਿੱਤ ਸਮੁੱਚੇ ਭਾਰਤ ਦੇਸ਼ ਦੀ, ਪੰਜਾਬ ਦੀ ਅਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਾਸੀਆਂ ਦੀ ਜਿੱਤ ਹੈ ਅਤੇ ਭਵਿੱਖ ਵਿੱਚ ਵੀ ਹੋਰ ਉਪਲਬਧੀਆਂ ਹਾਸਲ ਕਰਕੇ ਪੂਰੇ ਵਿਸ਼ਵ ਵਿੱਚ ਦੇਸ਼ ਦਾ ਨਾਮ ਚਮਕਾਉਣਗੇ। ਰਾਹੁਲ ਸ਼ਰਮਾ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਨਸ਼ੇ ਜਿਹੀਆਂ ਬੁਰਾਈਆਂ ਛੱਡ ਕੇ ਖੇਡਾਂ ਪ੍ਰਤੀ ਉਤਸ਼ਾਹਿਤ ਹੋ ਕੇ ਆਪਣੇ ਮਾਤਾ-ਪਿਤਾ, ਇਲਾਕੇ ਅਤੇ ਦੇਸ਼ ਦਾ ਨਾਮ ਰੋਸ਼ਨ ਕਰਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਦੱਸ ਦਿਓ, ਅੱਜ ਤੁਹਾਡਾ 100 ਸਾਲ ਦੇ ਸਵਾਗਤ ਹੋ ਰਿਹਾ ਵਾ, ਦੇਸ਼ ਦਾ ਨਾਮ ਰੋਸ਼ਨ ਕਰਕੇ ਆਏ ਹੋ, ਕਿਹੜੀ ਉਪਲਬਧੀ ਕੀਤੀ ਹੈ, ਕੀ ਹੈ ਨਾਂ ਤੁਹਾਡਾ, ਡਿਟੇਲ ਚ ਦੱਸ ਦਿਓ।
ਮੇਰਾ ਨਾਮ ਰਾਹੁਲ ਵਸ਼ਿਸ਼ਟਾ ਜੀ, ਮੈਂ ਜ਼ਿਲ੍ਹੇ ਗੁਰਦਾਸਪੁਰ ਦਾ ਰਹਿਣ ਵਾਲਾ, ਸ਼ਹਿਰ ਗੁਰਦਾਸਪੁਰ ਦਾ ਰਹਿਣ ਵਾਲਾ ਜੀ। ਔਰ ਮੈਂ ਜੋ ਕਿ ਪਾਵਰ ਲਿਫਟਿੰਗ ਗੇਮ ਦਾ ਖਿਡਾਰੀ ਹਾਂ। ਨੈਸ਼ਨਲ ਗੇਮਾਂ ਦੇ ਵਿੱਚੋਂ ਮੇਰੀ ਵਰਲਡ ਚੈਂਪੀਅਨਸ਼ਿਪ ਜਿਹੜੀ 2024 ਦੇ ਵਿੱਚ ਓਲੰਪਿਕ ਤੋਂ ਬਾਅਦ ਹੋਈ ਹੈ ਜੀ, ਉਹਦੇ ਲਈ ਮੇਰੀ ਸਿਲੈਕਸ਼ਨ ਹੋਈ ਸੀ। ਔਰ ਅੱਜ ਮੈਂ ਆਪਣੀ ਪੰਜਾਬ ਦੀ ਧਰਤੀ ਤੇ, ਆਪਣੇ ਹਿੰਦੁਸਤਾਨ ਦੀ ਧਰਤੀ ਤੇ ਆਪਣੀ ਮਿਹਨਤ ਸਦਕਾ ਜੋ ਆਪਣੇ ਭਾਰਤ ਵਾਸੀਆਂ ਦੇ ਪਿਆਰ ਦੇ ਨਾਲ ਮੈਂ ਜਿੱਤ ਕੇ ਆਇਆ ਜੀ। ਇਹ ਮੇਰੇ ਇਕੱਲੇ ਦੀ ਜਿੱਤ ਨਹੀਂ ਹੈ, ਪੂਰੇ ਭਾਰਤ ਦੀ, ਪੂਰੇ ਪੰਜਾਬ ਦੀ ਔਰ ਜ਼ਿਲ੍ਹੇ ਗੁਰਦਾਸਪੁਰ ਦੀ ਜਿੱਤ ਹੈ ਜੀ। ਇਹਦੇ ਲਈ ਮੈਂ ਆਪ ਸਭ ਦਾ ਇਸ ਨਿੱਘੇ ਸਵਾਗਤ ਲਈ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਰਾਹੁਲ ਸ਼ਰਮਾ ਜਿੰਦਾਬਾਦ! ਰਾਹੁਲ ਸ਼ਰਮਾ ਜਿੰਦਾਬਾਦ!
ਸਾਨੂੰ ਅੱਜ ਬਹੁਤ ਹੀ ਖੁਸ਼ੀ ਹੈ ਜੀ, ਸਾਡਾ ਰਾਹੁਲ ਨੌਜਵਾਨ ਜੋ ਕਿ ਸਾਡੇ ਗੁਰਦਾਸਪੁਰ ਦਾ ਰਹਿਣ ਵਾਲਾ, ਉਹਨੇ ਸਾਡਾ ਪੰਜਾਬ ਦਾ, ਸਾਡੇ ਹਿੰਦੁਸਤਾਨ ਦਾ, ਸਾਡੇ ਜ਼ਿਲ੍ਹੇ ਗੁਰਦਾਸਪੁਰ ਦਾ ਨਾਮ ਉੱਚਾ ਕੀਤਾ। ਮੈਂ ਸਾਰੇ ਨੌਜਵਾਨਾਂ ਦੇ ਅੱਗੇ ਅਪੀਲ ਕਰਨਾ ਵੀ ਤੁਸੀਂ ਨਸ਼ੇ ਛੱਡੋ ਤੇ ਇਹੋ ਜਿਹੇ ਹੋਣਹਾਰ ਬਣੋ। ਦੇਖੋ, ਗੋਲਡ ਮੈਡਲ ਜਿੱਤ ਗਿਆ, ਵਰਲਡ ਚੈਂਪੀਅਨ ਵੇਟ ਲਿਫਟਿੰਗ ਦੇ ਵਿੱਚ ਆ ਗੋਲਡ ਲੈ ਗਿਆ, ਗੋਲਡ ਤਗਮਾ ਜਿੱਤ ਗਿਆ। ਮੈਂ ਬਹੁਤ ਬਹੁਤ ਇਹਨਾਂ ਦਾ ਸਵਾਗਤ ਕਰਨਾ ਧਾਰੀਵਾਲ ਵੱਲੋਂ, ਸਾਰੇ ਹੀ ਸਮੂਹ ਕੌਂਸਲਰ, ਸਾਰੇ ਨਗਰ ਨਿਵਾਸੀ, ਕਿੰਨੀ ਯੂਥ ਇਕੱਠੀ ਹੋਈ ਆ, ਭਰਵਾਂ ਇਹਨਾਂ ਦਾ ਸਵਾਗਤ ਕੀਤਾ, ਲੱਡੂ ਵੰਡੇ ਗਏ ਆ, ਹਾਰ ਪਾ ਕੇ। ਮੈਂ ਬਹੁਤ ਖੁਸ਼ ਹਾਂ। ਮੈਂ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਨਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਸ ਤਰ੍ਹਾਂ ਹੀ ਸਾਰੇ ਬੱਚੇ ਸਾਡੇ ਇਲਾਕੇ ਦੇ ਨਸ਼ੇ ਛੱਡ ਕੇ ਇਹੋ ਜਿਹੇ ਗੋਲਡ ਮੈਡਲ ਲੈ ਕੇ ਆਉਣ ਤੇ ਸਾਡੇ ਇਲਾਕੇ ਦਾ ਨਾਮ ਉੱਚਾ ਕਰਨ।